ਭੁਜੰਗ ਪ੍ਰਯਾਤ ਛੰਦ। ਭਏ ਅਤਰ ਘਾਤੰ ਗਿਰੇ ਚੌਰ ਚੀਰੰ, ਰੁਲੇ ਤਛ ਮੁੱਛੰ ਉਠੇ ਤਿਛ ਤੀਰੰ। ਗਿਰੇ ਸੁੰਡ ਮੁੰਡੰ ਰਣੰ ਭੀਮ ਰੂਪੰ, ਮਨੋ ਖੇਲ ਪੌਡੇ ਹਠੀ ਫਾਗ ਜੂਪੰ। ਭੁਜੰਗ ਪ੍ਰਯਾਤ ਛੰਦ। ਬਹੇ ਖੱਗਿਅੰ ਖੇਤ ਖਿੰਗੰ ਸੋ ਧੀਰੰ, ਸਭੈ ਸ਼ਸਤਰ ਸੰਜਾਨ ਸੋ ਸੂਰ ਬੀਰੰ।
ਹਾਂਜੀ, ਸੁਬਹ ਪਾਠ ਹੈ।
ਸੁਬੈ ਸ਼ਸਤਰ ਸੰਜਾਨ ਸੋ ਸੂਰ ਬੀਰੰ। ਗਿਰੇ ਗੌਰ ਗਾਜੀ ਖੁੱਲੇ ਹੱਥ ਬਥੰ। ਨਚਿਓ ਰੁਦਰ ਰੁਦਰੰ ਨਚੇ ਮੱਛ ਮੱਥੰ। ਰਸਾਵਲ ਛੰਦ। ਮਹਾਬੀਰ ਗੱਜੇ ਸੁਭੰ ਸ਼ਸਤਰ ਸੱਜੇ, ਬਦੇ ਗੱਜ ਗਾਹੰ ਸੋ ਹੂਰੰ ਉਛਾਹੰ। ਰਸਾਵਲ ਛੰਦ। ਢਲਾ ਢੁੱਕ ਢਾਲੰ ਝਮੀ ਤੇਗ ਕਾਲੰ, ਕਟਾ ਕਾਟ ਬਾਹੈ ਉਭੈ ਜੀਤ ਚਾਹੈ। ਰਸਾਵਲ ਛੰਦ। ਮੁਖੰ ਮੁਛ ਬੰਕੀ ਤਮੰ ਤੇਗ ਅਤੰਕੀ, ਗਿਰੈ ਗੌਰ ਗਾਜੀ ਨਚੈ
ਫਿਰ ਫਿਰ
ਫਿਰੈ ਗੌਰ ਗਾਜੀ ਨਚੈ ਤੁੰਦ ਤਾਜੀ। ਭੁਜੰਗ ਛੰਦ। ਭਰਿਓ ਰੋਸ ਸੰਖਾਸੁਰੰ ਦੇਖ ਸੈਣੰ, ਤਪੇ ਵੀਰ ਬਕਤਰੰ ਕੀਏ ਰਕਤ ਨੈਣੰ। ਭੁਜਾ ਠੋਕ ਭੂਪੰ ਕਰਿਓ ਨਾਦ ਉੱਚੰ, ਸੁਣੇ ਗਰਭਣੀਆਂ ਕੇ ਗਰਭ ਮੁੱਚੰ। ਭੁਜੰਗ। ਲੱਗੇ ਠਾਮ ਠਾਮੰ ਦਮਾਮੰ ਦਮੰਕੇ, ਖੁੱਲੇ ਖੇਤ ਮੋ ਖਗ ਖੂਨੀ ਖਿਮੰਕੇ। ਭਏ ਕਰੂਰ ਭਾਂਤੰ ਕਮਾਣੰ ਕੜਕੇ, ਨਚੇ ਵੀਰ ਬੈਤਾਲ ਭੂਤੰ ਭੜਕੇ। ਭੁਜੰਗ। ਗਿਰਿਓ ਆਇਦੰ ਸਾਇਦੰ ਵੀਰ ਖੇਤੰ।
ਕੀ ਹੈ?
ਆਯੁਧੰ ਕਰਨਾ, ਆਯੁਧੰ।
ਆਜਦੰ।
ਆਯੁਧੰ।
ਗਿਰਿਓ।
ਗਿਰਿਓ ਆਯੁਧੰ ਸਾਯੁਧੰ ਵੀਰ ਖੇਤੰ, ਨਚੇ ਕੰਧ ਹੀਣੰ ਕਮੱਦੰ ਅਚੇਤੰ। ਖੁੱਲੇ ਖੱਗ ਖੂਨੀ ਖਿਆਲੰ ਖਤੰਗੰ, ਭਜੇ ਕਾਤਰੰ ਸੂਰ ਬੱਜੇ ਨਿਹੰਗੰ। ਭੁਜੰਗ। ਕੱਟੇ ਚਰਮ ਬਰਮੰ ਗਿਰਿਓ ਸਤਰ ਸ਼ਸਤਰੰ, ਭਕੇ ਭੈ ਭਰੇ ਭੂਤ ਭੂਮੰ ਨਿਰਸ਼ਸਤਰੰ ਨਿਰਸ਼ਤਰੰ।
ਭਕੇ ਭੈ ਭਰੇ ਭੂਤ ਭੂਮੰ ਨਿਰਸਤਰੰ।
ਨਿਰਸਤਰੰ। ਭਕੇ ਭੈ ਭਰੇ ਭੂਤ ਭੂਮੰ ਨਿਰਸਤਰੰ। ਰਣੰ ਰੰਗ ਰਤੇ ਸਭੀ ਰੰਗ ਭੂਪੰ ਗਿਰੇ
ਭੂਮੰ।
ਰਣੰ ਰੰਗ ਰਤੇ ਸਭੀ ਰੰਗ ਭੂਮੰ, ਗਿਰੇ ਜੁਧ ਮਦੰ ਬਲੀ ਝੂਮ ਝੂਮੰ। ਭੁਜੰਗ। ਭਇਓ ਦੁੰਦ ਜੁਧੰ ਰਣੰ ਸੰਖ ਮੱਛੰ, ਮਨੋ ਦੋ ਗਿਰੰ ਜੁਧ ਜੁਟੇ ਸਪੱਛੰ, ਕਟੇ ਮਾਸ ਟੁਕੰ ਭਖੇ ਗਿੱਧ ਬ੍ਰਿਧੰ। ਹਸੀ ਜੋਗਣੀ ਚੌਸਠਾ ਸੂਰ ਸੁਧੰ। ਭੁਜੰਗ। ਕੀਓ ਉਧਾਰ ਬੇਦੰ ਹਤੇ ਸੰਖ ਬੀਰੰ, ਤਜਿਓ ਮੱਛ ਰੂਪੰ ਸਜਿਓ ਸੁੰਦਰ ਚੀਰੰ। ਸਭੈ ਦੇਵ ਥਾਪੇ ਕੀਓ ਦੁਸ਼ਟ ਨਾਸੰ, ਟਰੇ ਸਰਬ ਦਾਨੋ ਭਰੇ ਜੀਵ ਤਰਾਸੰ। ਤ੍ਰਿਭੰਗੀ ਛੰਦ। ਸੰਖਾਸੁਰ ਮਾਰੇ ਵੇਦ ਉਧਾਰੇ, ਸਤਰ ਸੰਘਾਰੇ ਜਸ ਲੀਨੋ। ਦੇਵੇਸੋ ਬੁਲਾਇਓ ਰਾਜ।
ਦੇਵੇਸ ਇਕੱਠਾ ਪਾਠ ਹੈ ਇੰਦਰ ਦਾ ਨੂੰ।
ਦੇਵੇਸ ਬੁਲਾਇਓ ਰਾਜ ਬਿਠਾਇਓ, ਛਤਰ ਫਿਰਾਇਓ ਸੁਖ ਦੀਨੋ। ਕੋਟੰ ਬਜ ਬਾਜੇ ਸੁਰ।
ਕੋਟੰ ਟਿੱਪੀ ਹੈ?
ਹਾਂਜੀ।
ਆ ਟਿੱਪੀ ਕੱਟ ਦਿਓ ਵੀ। ਕੋਟ ਬਜੇ ਬਾਜੇ।
ਬਜੇ?
ਹਾਂ, ਕੋਟ ਬਜੇ ਬਾਜੇ ਅਮਰੇਸਰ ਗਾਜੇ।
ਅੰਮ੍ਰਿਤਸਰ?
ਹਾਂ।
ਤੇ ਸੁਰ ਸਭ।
ਅਮਰੇਸਰ ਇਕੱਠਾ ਪਾਠ। ਕੋਟ ਬਜੇ ਬਾਜੇ ਅਮਰੇਸਰ ਗਾਜੇ।
ਕੋਟ ਬਜੇ ਬਾਜੇ ਅੰਮ੍ਰਿਤਸਰ।
ਸੁਭ ਘਰ ਸਾਜੇ ਸੋਕ ਹਰੇ।
ਕੋਟ ਬਜੇ ਬਾਜੇ।
ਸੁੰਭ ਪਾਣੀ ਪਾਠ ਕਿਤੇ ਸੁੰਭ ਨਾ ਕਰ ਦਿਓ, ਟਿੱਪੀ ਮੇਟ ਦਿਓ ਜੇ ਹੈਗੀ। ਸੁਭ ਘਰ ਸਾਜੇ ਸੋਕ ਹਰੇ।
ਕੋਟ ਬਜੇ ਬਾਜੇ ਅਮਰੇਸਰ ਗਾਜੇ, ਸੁਭ ਘਰ ਸਾਜੇ ਸ਼ੋਕ ਹਰੇ। ਦੈਤ ਕੋਟਕ ਦਛਨਾ ਕਰੋਰ ਪ੍ਰਦਛਨਾ, ਆਨ ਸੋ ਮੱਛ ਕੇ ਪਾਏ ਪਰੇ। ਇਤ ਸ੍ਰੀ ਵਿਚਿੱਤਰ ਨਾਟਕੇ ਗ੍ਰੰਥੇ ਪ੍ਰਥਮ ਪ੍ਰਥਮ ਮੱਛ ਅਵਤਾਰ ਸੰਖਾਸੁਰ ਬਦੇ ਸੰਦੇਹ ਲਿਖੇ ਥੇ।
ਇੱਥੇ ਖਾਲਸਾ ਜੀ ਸਾਡੇ ਪਾਸ ਸੁਣ ਲਿਓ। ਇਤ ਸ੍ਰੀ ਵਿਚਿੱਤਰ ਨਾਟਕੇ ਮੱਛ ਅਵਤਾਰ ਕਥਨੰ ਸੰਖਾਸੁਰ ਬਧੇ।